ਉਪ ਮੰਡਲ ਅਫਸਰ ਰਈਆ ਸਾਊਥ ਏਰੀਆ।
ਇੱਕ ਮਿੰਟ, ਮੈਂ ਮਹਿਰੋਂ ਨਾਲ ਗੱਲ ਕਰਨ, ਤੁਹਾਡੇ ਨਾਲ
ਤੇ ਕੀ ਕਹਿਣਾ ਚਾਹੋਗੇ ਸਰ, ਅੱਜ ਤੁਹਾਡੇ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਕਿਸਾਨਾਂ ਨੂੰ?
ਇੱਥੇ ਇੱਕ ਡੂਮਣੀ ਵਾਲਾ ਰਾਜਵਾ ਸਿਸਟਮ ਹੈ ਜੋ ਕਿ ਕਾਫੀ ਸਮੇਂ ਤੋਂ ਅਬੰਡੈਂਟ ਸੀ।
ਹੂੰ।
ਇੱਥੇ ਪਿੰਡ ਡੂਮਣੀ ਵਾਲਾ, ਸਭਰਾ, ਕਿਰਤੋਵਾਲ ਛੋਟਾ, ਕਿਰਤੋਵਾਲ ਵੱਡਾ ਦੇ ਏਰੀਏ ਨੂੰ ਉਹਦੇ ਵੱਲੋਂ ਪਾਣੀ ਦਿੱਤਾ
ਆਹੋ, ਕੱਲਾ ਸੱਦ ਲਈ ਭਰਾਵਾ, ਕੱਲਾ
ਉਹ ਨਹੀਂ, ਤੂੰ ਮੈਂ ਤੂੰ ਗੱਲ ਕਰ, ਮੈਂ ਤਾਂ ਬਾਅਦ ਤੁਹਾਡੇ ਨਾਲ ਗੱਲ
ਜਾਂਦਾ ਇਸ ਸਿਸਟਮ ਵੱਲੋਂ, ਅਤੇ ਇਹ ਕਾਫੀ ਲੰਮੇ ਸਮੇਂ ਤੋਂ ਸਿਸਟਮ ਅਬੰਡੈਂਟ ਹੋਇਆ ਸੀ। ਅਬੰਡੈਂਟ ਹੋਏ ਲਈ ਸਰਕਾਰ ਵੱਲੋਂ ਨਹਿਰੀ ਪਾਣੀ ਦੇਣ ਦੇ ਲਈ ਇਹਨੂੰ ਦੁਬਾਰਾ ਰਿਵਾਈਵਲ ਕੀਤਾ ਜਾ ਰਿਹਾ ਸੀ। ਰਿਵਾਈਵਲ ਕਰਨ ਦੇ ਲਈ ਇਹਦੇ ਜਿਹੜੇ ਪਹਿਲੇ ਦਸ ਬੁਰਜੀਆਂ ਨੇ, ਤੀਹ ਬੁਰਜੀਆਂ ਇਸ ਦੀਆਂ ਟੋਟਲ ਨੇ, ਯਾਨੀ ਤੀਹ ਹਜ਼ਾਰ ਫੁੱਟ ਲੈਂਥ ਆ। ਜਿਹੜੀ ਪਹਿਲੀਆਂ ਦਸ ਬੁਰਜੀਆਂ ਆ, ਉਹਦੇ ਵਿੱਚ ਕੰਮ ਚੱਲ ਰਿਹਾ ਸੀ। ਉਸ ਤੋਂ ਦਸ ਬੁਰਜੀ ਤੋਂ ਅਗਾੜੀ ਜਿਹੜਾ ਆ, ਕੁਛ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਨਹੀਂ, ਇਹ ਸਾਡੇ ਇਲਾਕੇ ਦੇ ਵਿੱਚ ਨਹੀਂ ਭਰਨੀ ਚਾਹੀਦੀ, ਅਤੇ ਜੋ ਮਹਿਕਮੇ ਨੂੰ ਵੀ ਲੱਗਦਾ ਹੈ ਕਿ ਸ਼ਾਇਦ ਕੁਝ ਨਿੱਜੀ ਮਫਾਦ ਨੇ ਲੋਕਾਂ ਦੇ, ਉਹਦੇ ਕਾਰਨ ਆ। ਅਤੇ ਉਹ ਕੰਮ ਪਿਛਲੇ ਤਕਰੀਬਨ ਮਹੀਨੇ ਡੇਢ ਮਹੀਨੇ ਤੋਂ ਰੁਕਿਆ ਹੋਇਆ ਆ। ਹੁਣ ਪਿੰਡ ਦੇ ਲੋਕਾਂ ਵੱਲੋਂ, ਜਿਹੜੇ ਲੋਕ ਇੱਥੇ ਬਣਾਉਣ ਦੇ ਇਕੱਠ ਵਿੱਚ ਨੇ, ਸੰਬੰਧ ਵਿੱਚ ਨੇ, ਉਹਨਾਂ ਵੱਲੋਂ ਅੱਜ ਵਿਸ਼ੇਸ਼ ਇਕੱਤਰਤਾ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਇਸ ਨੂੰ ਪ੍ਰੋਜੈਕਟ ਨੂੰ ਵੇਲੇ ਸਿਰ ਸਿਰੇ ਚਾੜ੍ਹਿਆ ਜਾਵੇ, ਅਤੇ ਉਹ ਮਹਿਕਮੇ ਨਾਲ ਹਰ ਤਰ੍ਹਾਂ ਦਾ ਸਹਿਯੋਗ ਦੇਣ ਦੇ ਲਈ ਤਿਆਰ ਨੇ। ਅਤੇ ਮਹਿਕਮਾ ਉਹਨਾਂ ਦੇ ਵਿਊ ਲੈਣ ਦੇ ਲਈ ਆਇਆ ਸੀ, ਕਿਉਂਕਿ ਮਹਿਕਮੇ ਕੋਲ ਪਹਿਲਾਂ ਬਹੁਤ ਸਾਰੇ ਸਾਈਨ ਜਿਹੜੇ ਨੇ ਉਹ ਵਿਰੋਧ ਦੇ ਵਿੱਚ ਆਏ ਨੇ ਕਿ ਇਹ ਸ਼ਾਇਦ ਸਾਰਾ ਇਲਾਕਾ ਹੀ ਨਹਿਰ ਨਹੀਂ ਬਣਾਉਣਾ ਦੇ ਵਿਰੋਧ ਦੇ ਵਿੱਚ ਸੀ, ਅਤੇ ਪਰੰਤੂ ਇੱਥੇ ਆਣ ਕੇ ਜੋ ਵੇਖਿਆ ਅਤੇ ਸਥਿਤੀ ਉਲਟ ਲੱਗੀ ਹੈ ਕਿ ਬਣਾਉਣ ਦੇ ਵਿੱਚ ਜਿਹੜੇ ਨੇ ਉਹ ਜ਼ਿਆਦਾ ਲੋਕ ਸਹਿਮਤ ਨੇ।
ਕਿੰਨੇ ਕੁ ਦਿਨਾਂ ਤੱਕ ਸਰ ਕੰਮ ਜਿਹੜਾ ਸ਼ੁਰੂ ਕੀਤਾ ਜਾਏਗਾ ਨਹਿਰ ਦਾ?
ਇਹ ਅਸੀਂ ਬਸ ਕੱਲ੍ਹ ਤੋਂ ਜਾਂ ਪਰਸੋਂ ਤੋਂ ਮਿੱਟੀ ਜਿਹੜੀ ਆ ਉਹ ਸ਼ੁਰੂ ਫਿਰ ਦੁਬਾਰਾ ਕਰ ਦਿੱਤੀ ਜਾਏਗੀ।
ਕੀ ਅਪੀਲ ਕਰੋਗੇ ਕਿਸਾਨ ਵੀਰਾਂ ਨੂੰ ਜਿਹੜੇ?
ਅਸੀਂ ਇਹੀ ਕਰਦੇ ਹਾਂ ਵੀ ਜੋ ਨਹਿਰ ਦੇ ਪਾਣੀ ਆ, ਉਹ ਜ਼ਮੀਨੀ ਪਾਣੀ ਜਿਹੜਾ ਆ ਉਹ ਥੱਲੇ ਖਿਸਕਦਾ ਜਾ ਰਿਹਾ। ਇਹ ਜਿਵੇਂ ਕਿ ਪਹਿਲਾਂ ਇਹ ਇਲਾਕਾ ਜਿਹੜਾ ਸੀ ਸੀਮ ਦਿਆ ਹੁੰਦਾ ਸੀ, ਯਾਨੀ ਕਿ ਇੱਥੇ ਧਰਤੀ ਦੇ ਉੱਪਰ ਪਾਣੀ ਸੀ, ਜਿਹਨੂੰ ਅਸੀਂ ਕਹਿ ਰਹੇ ਹਾਂ ਜਿਹੜਾ ਗਰਾਊਂਡ ਵਾਟਰ ਸਟ੍ਰੈਟਾ ਸੀ, ਜਦੋਂ ਉੱਪਰ ਆ ਜਾਂਦਾ ਧਰਤੀ ਦੇ ਉੱਤੋਂ, ਉਹਨੂੰ ਅਸੀਂ ਸੀਮ ਵਾਲਾ ਇਲਾਕਾ ਕਹਿ ਦਿੰਦੇ। ਉਹ ਪਾਣੀ ਜਿਹੜਾ ਖਿੱਚਦਾ ਖਿੱਚਦਾ ਅੱਜ ਦੀ ਡੇਟ ਸੱਠ ਫੁੱਟ ਚਲੇ ਗਿਆ ਪਿਛਲੇ ਵੀਹ ਪੱਚੀ ਸਾਲਾਂ ਦੇ ਵਿੱਚ ਇਹਨਾਂ ਲੋਕਾਂ ਦੇ ਵੇਖਣ ਦੇ ਵਿੱਚ ਹੀ। ਅਤੇ ਪਾਣੀ ਜੇ ਇਸ ਸਥਿਤੀ ਦੇ ਨਾਲ ਡਿਪਲੀਟ ਹੁੰਦਾ ਗਿਆ ਤਾਂ ਆਉਣ ਵਾਲਾ ਸਮਾਂ ਸਾਡਾ ਭਿਆਨਕ ਆ। ਵੈਸੇ ਵੀ ਜਿਹੜੀਆਂ ਸਰਕਾਰਾਂ ਵੱਲੋਂ, ਸੈਂਟਰਲ ਗਰਾਊਂਡ ਵਾਟਰ ਵੱਲੋਂ ਸਟੱਡੀ ਕੀਤੀਆਂ ਗਈਆਂ ਨੇ, ਉਹਨਾਂ ਮੁਤਾਬਕ ਵੀ ਇਹ ਹੈ ਕਿ ਪੰਜਾਬ ਦੇ ਜਿਹੜੇ ਮੋਸਟਲੀ ਜਿਹੜੇ ਬਲੋਕ ਨੇ ਉਹ ਡਾਰਕ ਜ਼ੋਨ 'ਚ ਬਣ ਗਏ ਹੋਏ ਨੇ, ਅਤੇ ਸਾਨੂੰ ਵੱਧ ਤੋਂ ਵੱਧ ਜਿਹੜਾ ਪਾਣੀ ਆ ਉਹ ਨਹਿਰੀ ਪਾਣੀ ਵਰਤਣਾ ਚਾਹੀਦਾ ਹੈ, ਅਤੇ ਉਹਦੇ ਸੰਬੰਧ ਦੇ ਵਿੱਚ ਹੀ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਲੋਕਾਂ ਨੂੰ ਸਹੂਲਤ ਦੇਣ ਦੇ।
ਕਈਆਂ ਦੇ ਨਹਿਰਾਂ ਦੇ ਵਿੱਚ ਘਰ ਵੀ ਆ ਰਹੇ ਆ, ਕੋਈ ਉਹਨਾਂ ਨੂੰ ਨੋਟਿਸ ਭੇਜਿਆ?
ਦੇਖੋ, ਕਈ ਜਗ੍ਹਾ 'ਤੇ ਕਈ ਲੋਕਾਂ ਨੇ ਨਹਿਰ ਦੀ ਜਗ੍ਹਾ ਦੇ ਵਿੱਚ ਹੁਣ ਜਿਵੇਂ ਬੋਰ ਕਰਵਾ ਲਿਆ ਗਿਆ ਜਾਂ ਦੂਜਾ ਤੀਜਾ ਗਲਤ ਕਰਵਾਇਆ ਗਿਆ, ਅਤੇ ਉਹਨਾਂ ਨੂੰ ਹੁਣ ਉਹ ਹਟਾਉਣ ਦੇ ਲਈ ਨੋਟਿਸ ਭੇਜਣਾ ਪੈਣਾ ਸੀ ਡਿਪਾਰਟਮੈਂਟ ਨੂੰ, ਹਟਾਉਣਾ ਪਏਗਾ ਜੀ ਉਹਨਾਂ ਨੂੰ।
ਤੇ ਕੀ ਸੂਚਿਤ ਕੀਤਾ ਗਿਆ ਜਿਹੜੇ ਘਰ ਵੀ ਆਉਂਦੇ ਕੋਈ ਨਹਿਰ ਦੇ ਵਿੱਚ?
ਇਹ ਨਹਿਰ
ਹਾਂਜੀ,
ਨਹਿਰ ਦੇ ਵਿੱਚ ਕਈਆਂ ਨੇ ਕਿਸਾਨਾਂ ਦੇ ਘਰ ਵੀ ਆ ਰਹੇ ਆ, ਉਹਨਾਂ ਨੂੰ ਕੀ ਸੂਚਿਤ ਕੀਤਾ ਗਿਆ ਤੁਹਾਡੇ ਵੱਲੋਂ?
ਘਰ ਤਾਂ ਨਹੀਂ ਕਿਸੇ ਦੇ ਵੀ ਆ ਰਹੇ। ਜਿਹੜਾ ਘਰ ਦੇ ਲਾਗੋਂ ਜਿਹੜੀ ਜਗ੍ਹਾ, ਜਿਹੜੀ ਕਿਤੇ ਘਰ ਆ ਰਹੀ ਹੈ ਜਗ੍ਹਾ ਦੇ ਵਿੱਚੋਂ, ਉਹਨਾਂ ਨੂੰ ਨੋਟਿਸ ਦਿੱਤਾ ਗਿਆ ਕਿ ਉਹ ਉਹਨਾਂ ਨੇ ਬਾਊਂਡਰੀ ਵਾਲ ਜਿਵੇਂ ਕੀਤੀ ਆ ਦੂਜਾ ਤੀਜਾ, ਉਹਨੂੰ ਹਟਾਇਆ ਜਾਵੇ, ਉਹਨੂੰ ਹਟਾਇਆ ਜਾਵੇ।
ਹੂੰ।
ਕੋਈ ਵੀ ਜਿਹੜੀ ਨਜਾਇਜ਼ ਕਬਜ਼ਾ ਆ, ਉਹ ਨਜਾਇਜ਼ ਕਬਜ਼ੇ ਦਾ ਜਿਹੜੀ ਵੀ ਉਹ ਸਰਕਾਰੀ ਨਿਯਮਾਂ ਮੁਤਾਬਕ ਕਾਰਵਾਈ ਆ, ਫਿਰ ਉਹ ਕੀਤੀ ਜਾਏਗੀ ਜੇਕਰ ਨਹੀਂ ਹਟਾਉਣਗੇ ਤਾਂ।
ਇਹ ਨਹਿਰ ਕਿੱਥੋਂ ਸ਼ੁਰੂ ਹੋ ਕੇ ਤੇ ਕਿੱਥੇ ਤੱਕ ਇਹ ਐਂਡ ਕੀਤਾ ਜਾਊਗਾ ਜੀ ਇਹਦਾ?
ਤਾਂ ਕਰਿਓ ਮਾੜਾ।
ਇਹ ਸਰ ਕਿਰਤੋਵਾਲ ਨਹੀਂ, ਉਹ ਆਪਣੇ ਕਿਰਤੋਵਾਲ ਹੈ ਨਾ ਜੀ, ਉੱਥੋਂ ਕਿਰਤੋਵਾਲ ਦੇ ਉੱਤੋਂ ਇਹ ਸ਼ੁਰੂ ਹੁੰਦੀ ਹੈ ਤੇ ਗਾਂਹ
ਕੀ ਨਾਂ ਹੈ ਭਾਈ ਆਪਣਾ?
ਇੱਕ ਮਿੰਟ।
ਸਭਰਾ ਦੇ ਕੋਲ ਜਾਂਦੀ ਹੈ ਜੀ, ਇਹ ਸਭਰਾ ਕੋਲ ਜਾਂਦੀ ਹੈ। ਰਾਜ ਡੂਮਣੀ ਵਾਲਾ ਰਾਜਵਾ ਸਿਸਟਮ ਦੇ ਤਿੰਨ ਪਾਰਟ ਨੇ, ਇੱਕ ਡੂਮਣੀ ਵਾਲਾ ਰਾਜਵਾ ਮੇਨ ਹੈਗਾ ਜੀ, ਇੱਕ ਡੂਮਣੀ ਵਾਲਾ ਮਾਈਨਰ ਹੈ ਤੇ ਇੱਕ ਸਭਰਾਓ ਮਾਈਨਰ ਹੈ।
ਠੀਕ ਹੈ ਜੀ, ਧੰਨਵਾਦ।
ਕੀ ਨਾਂ ਹੈ ਭਾਈ ਆਪਣਾ?
ਮੇਰਾ ਨਾਮ ਜਗਜੀਤ ਸਿੰਘ ਜੀ।
ਹਾਂਜੀ।
ਅਸੀਂ ਦਸ ਬੁਰਜੀ ਜਿੱਥੇ ਨਹਿਰ ਰੋਕੀ ਗਈ, ਉਹਦੇ ਨਾਲ ਸੰਬੰਧਿਤ ਆ। ਉੱਥੇ ਅੱਜ ਜਿਹੜਾ ਵੱਡਾ ਇਕੱਠ ਆ ਦਸ ਨੰਬਰ ਬੁਰਜੀ ਦੇ ਆ ਨੇੜੇ ਤੇੜੇ ਹੋਇਆ ਵਾ, ਕਿਉਂਕਿ ਉੱਥੇ ਅਸੀਂ ਇਸ ਕਰਕੇ ਉੱਥੇ ਚੁੱਪ ਬੈਠੇ ਸਾਂ ਕਿਉਂਕਿ ਪਿੰਡ ਦਾ ਭਾਈਚਾਰਾ ਵਾ।
ਹੂੰ। ਜੀ।
ਕੁਝ ਲੋਕ ਉੱਥੇ ਜਾ ਕੇ ਨਹਿਰ ਨੂੰ ਰੋਕਦੇ ਆ ਵੀ ਨਹਿਰ ਸਾਨੂੰ ਨਹੀਂ ਚਾਹੀਦੀ, ਸਾਡਾ ਨਾਂ ਵਰਤ ਕੇ ਵੀ ਕਿਸੇ ਨੂੰ ਇੱਥੇ ਨਹਿਰ ਦੀ ਜ਼ਰੂਰਤ ਨਹੀਂ।
ਹੂੰ। ਹੂੰ।
ਪਰ ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਵੀ ਕਿਸਾਨਾਂ ਦੀ ਵੱਡੀ ਮੰਗ ਹੈ ਨਹਿਰ ਨੂੰ ਬਣਾਉਣ ਵਾਸਤੇ, ਵੀ ਕਿਉਂਕਿ ਅਸੀਂ ਆਉਣ ਵਾਲੇ ਟਾਈਮ ਦਾ ਸੋਚਦੇ ਹਾਂ।
ਹੂੰ।
ਅੱਜ ਤੋਂ ਵੀਹ ਸਾਲ ਪੱਚੀ ਸਾਲ ਪਹਿਲਾਂ ਜਿਹੜਾ ਵਾ ਪਾਣੀ ਸੀ, ਅਸੀਂ ਆਪਣੇ ਜਿਹੜੇ ਬੋਰ ਸੀ, ਮੋਟਰਾਂ ਸੀ, ਅਸੀਂ ਦੋ ਦੋ ਫੁੱਟ ਉੱਪਰ ਰੱਖ ਕੇ ਚਲਾਉਂਦੇ ਸੀ ਧਰਤੀ ਦੇ ਉੱਪਰੋਂ। ਅੱਜ ਜਿਹੜਾ ਉਹੀ ਆ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਜਿਹੜਾ ਪਾਣੀ ਆ ਸੌ ਫੁੱਟ ਡੂੰਘਾ ਚਲਾ ਗਿਆ। ਤੇ ਇਸੇ ਮੱਦੇਨਜ਼ਰ ਹੀ ਅਸੀਂ ਇਸ ਸਥਿਤੀ ਨੂੰ ਵੇਖਦੇ ਹੋਏ ਜਿਹੜੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਨੂੰ ਜਿਹੜਾ ਨਹਿਰ ਦਾ ਪਾਣੀ ਦਿੱਤਾ ਜਾਵੇ। ਆਉਣ ਸਾਲ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਵਾ ਸੌ ਸੌ ਫੁੱਟ ਹੋਰ ਪਾਣੀ ਡੂੰਘਾ ਹੋ ਗਿਆ ਤੇ ਸਾਡੀਆਂ ਜ਼ਮੀਨਾਂ ਜਿਹੜੀਆਂ ਵਾਹੀਯੋਗ ਨਹੀਂ ਰਹਿਣਗੀਆਂ। ਇਸ ਕਰਕੇ ਸਾਡੀ ਵੱਡੀ ਮੰਗ ਆ ਕਿ ਨਹਿਰ ਦੇ ਵਿੱਚ ਜੋ ਵੀ ਕਮੀਆਂ ਪੇਸ਼ੀਆਂ ਵਾ, ਜੋ ਆਪਣੇ ਲੋਕਾਂ ਨੂੰ ਮੁੱਖ ਰੱਖਦੇ ਹੋਏ ਜਿੱਥੇ ਰਸਤੇ ਆ, ਮੇਨ ਰਸਤੇ ਆਉਂਦੇ ਆ ਲੋਕਾਂ ਦੇ, ਸਰਕਾਰੀ ਪਹੀਆਂ ਆਉਂਦੀਆਂ, ਉਹਨਾਂ ਉੱਪਰ ਪੁਲ ਬਣਾ ਕੇ ਜਿੱਥੋਂ ਕਿਸੇ ਦਾ ਨਿੱਜੀ ਆਪਣੀ ਪੈਲੀ ਆ, ਉਹ ਆਪਣੇ ਪੋਰੇ ਪਾਉਣੇ ਚਾਹੁੰਦਾ ਵਾ, ਉਹ ਆਪਣੇ ਪੋਰੇ ਪਵਾ ਕੇ ਜੋ ਵੀ ਕਮੀਆਂ ਪੇਸ਼ੀਆਂ ਲੋਕਾਂ ਦੀਆਂ ਸਮੱਸਿਆ ਦਾ ਹੱਲ ਕਰਕੇ ਨਹਿਰ ਮਹਿਕਮਾ ਜਿਹੜਾ ਨਹਿਰ ਨੂੰ ਜਲਦੀ ਤੋਂ ਜਲਦੀ ਬਣਾਵੇ, ਸਾਡੀ ਜਿਹੜੀ ਇਲਾਕੇ ਦੀ ਪੁਰਜੋਰ ਮੰਗ ਆ।
ਜਿਹੜੇ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਉਹਨਾਂ ਨੂੰ ਅਪੀਲ ਹੀ ਕਰਦੇ ਹਾਂ ਸਾਡੇ ਭੈਣ ਭਰਾਵਾ ਵਿਰੋਧ ਨਾ ਕਰਨ, ਕਿਉਂਕਿ ਆਪਾਂ ਇਲਾਕੇ ਦੀ ਮੰਗ ਨੂੰ ਮੁੱਖ ਰੱਖੀਏ, ਆਉਣ ਵਾਲੇ ਸਮੇਂ ਦੀ ਮੰਗ ਨੂੰ ਮੁੱਖ ਰੱਖੀਏ। ਜੇ ਆਪਾਂ ਨਿੱਜੀ ਮਵਾਦ ਲੈ ਕੇ ਆਪਣੇ ਚੱਲ ਪਏ ਵੀ ਸਾਡੀਆਂ ਪੈਲੀਆਂ ਨਿਕਲ ਜਾਣੀਆਂ ਜਾਂ ਸਾਡਾ ਕੋਈ ਕਿਸੇ ਦਾ ਪਾਣੀ ਰੋਕਣਾ ਜਾਂ ਪਾਣੀ ਲੰਘਣਾ ਦੇਣਾ ਵਾ, ਇਹ ਸਾਡੇ ਨਿੱਜੀ ਮਸਲੇ ਆ। ਨਿੱਜੀ ਮਸਲਿਆਂ ਨੂੰ ਛੱਡ ਕੇ ਅਸੀਂ ਆਉਣ ਵਾਲੇ ਟਾਈਮ ਦਾ ਸੋਚੀਏ ਕਿ ਆਉਣ ਵਾਲੇ ਸਮੇਂ ਸਾਡਾ ਬਣਨਾ ਕੀ ਆ, ਖੇਤੀਯੋਗ ਜ਼ਮੀਨਾਂ ਸਾਡੇ ਕੋਲ ਰਹਿਣੀਆਂ ਨਹੀਂ ਪਾਣੀ ਤੋਂ ਬਿਨਾਂ, ਹੀ ਇਹ ਗੱਲ ਨੂੰ ਸੋਚੀਏ।
ਕਿੰਨੇ ਫੁੱਟ ਦੀ ਚੌੜਾਈ ਹੈ ਜੀ ਇਸ ਨਹਿਰ ਦੀ?
ਇਹਦੀ ਨਹਿਰ ਦੀ ਚੌੜਾਈ ਵੱਖੋ ਵੱਖ ਕਿਸਮ ਦੀ ਆ ਜੀ, ਕਿਤੋਂ ਇਹ ਛੱਬੀ ਕਰਮਾ ਜੀ, ਕਿਤੋਂ ਬਾਈ ਕਰਮਾ ਜੀ, ਕਿਤੋਂ ਵੀਹ ਕਰਮਾ ਜੀ, ਵੱਖੋ ਵੱਖ ਜਿੱਦਾਂ ਉੱਚੀ ਨੀਵੀਂ ਜਗ੍ਹਾ ਸੀ ਉੱਥੇ ਉਹ ਨਹਿਰ ਲੀਕੀ ਗਈ ਆ।
ਆਈਆਂ ਬਾਈਕਾਂ ਚੱਲਣੀਆਂ ਯਾਰ, ਸਮਾਂ ਕੋਠੀ ਪਾ ਜਾਵੇ।
ਪਿਛਲੀ ਪਿੱਛੋਂ ਇਹ ਪੰਦਰਾਂ ਫੁੱਟ ਚੌੜੀ ਨਹਿਰ ਹੁਣ ਬਣ ਰਹੀ ਆ, ਅੱਗੋਂ ਜਿੱਥੇ ਅਗਲੇ ਬੰਨੇ ਆਉਣੀ ਹੈ ਦੋ ਨਹਿਰਾਂ ਬਣਨੀਆਂ ਉੱਥੇ ਦਸ ਫੁੱਟ ਵੀ ਹੋ ਜਾਣੀ ਇਹਦੀ ਚੌੜਾਈ। ਇਸ ਕਰਕੇ ਵੱਖੋ ਵੱਖ ਜਾਓਗੇ ਤੇ ਵੱਖੋ ਵੱਖ ਇਹਦੀ ਲੰਬਾਈ ਚੌੜਾਈ ਹੈ।
ਸਹਿਮਤ ਆ ਸਾਰੇ ਵੀਰ?
ਬਿਲਕੁਲ ਸਹਿਮਤ ਆ ਸਾਰੀ। ਅੱਜ ਜਿੰਨੀ ਸਾਡੀ ਇੱਥੇ ਭਾਈਚਾਰਾ ਸਾਡਾ, ਜਿੰਨਾ ਠਾੜ ਏਰੀਏ ਦੇ ਲੋਕ ਆ, ਸਾਰੇ ਇੱਥੇ ਇਕੱਤਰ ਹੋਏ ਆ ਤੇ ਉਹਨਾਂ ਨੇ ਸਹਿਮਤੀ ਪ੍ਰਗਟਾਈ ਮਹਿਕਮੇ ਨੂੰ।
ਬਿਲਕੁਲ ਜੀ, ਧੰਨਵਾਦ ਜੀ। ਇਹ ਸਨ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਇਕਾਈ ਪ੍ਰਧਾਨ ਜੀ।
ਸੈਣਾ ਤੇ ਮੈਂ ਕਿਹਾ ਵੀਰ।
ਹਾਂਜੀ ਚੇਅਰਮੈਨ ਸਾਹਿਬ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਜਿਹੜਾ ਇਕੱਠ ਕੀਤਾ ਗਿਆ ਕਿਹੜੇ ਸਬੰਧ 'ਚ ਹੈ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਇਕੱਠ ਅੱਜ ਜੀ ਨਹਿਰ ਬਣਾਉਣ ਦੇ ਹੱਕ 'ਚ ਆ ਤੇ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਵਾ ਵੀ ਪਾਣੀ ਜਿਹੜਾ ਵਾ ਇਹਦਾ ਲੈਵਲ ਚਲੋ ਥੱਲੇ ਤੁਰਿਆ ਜਾਂਦਾ ਵਾ ਤੇ ਨਹਿਰੀ ਪਾਣੀ ਮਿਲੂਗਾ ਤੇ ਆਪਾਂ ਬਚ ਸਕਦੇ ਆ, ਨਹੀਂ ਤੇ ਪਾਣੀ ਜਿਹੜਾ ਵਾ ਪਾਣੀ ਹੁਣੋਂ ਹੀ ਆਪਣਾ ਜਿਹੜਾ ਵਾ ਫਸਲਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਰਾਜਸਥਾਨ ਬਣ ਜਾਣਾ ਵਾ। ਬੰਬੀਆਂ ਦਾ ਪਾਣੀ ਤਾਂ ਰੋਜ਼ ਦੇ ਰੋਜ਼ ਆਪਣੇ ਵੇਖਣ ਦੇ ਵਿੱਚ ਅੱਜ ਅੱਸੀ ਪਚਾਸੀ ਫੁੱਟ ਥੱਲੇ ਮੋਟਰਾਂ ਚਲੇ ਗਈਆਂ ਵਾ ਠਾੜ ਦੇ ਵਿੱਚ। ਆੜ ਤਾਂ ਚਲੋ ਅੱਜ ਵੀ ਇੱਕ ਸੌ ਵੀਹ ਪੱਚੀ ਤੀਹ ਤੇ ਵੀ ਚਲ ਗਈਆਂ, ਠਾੜ ਦੇ ਵਿੱਚ ਵੀ ਇੱਕ ਸੌ ਆਪਣਾ ਅੱਸੀ ਪਚਾਸੀ ਫੁੱਟ ਤੇ ਮੋਟਰਾਂ ਜਿਹੜੀਆਂ ਪਾਈਆਂ ਹੋਈਆਂ ਵਾ ਤੇ ਪਾਣੀ ਨਹਿਰਾਂ ਬਣਨਗੀਆਂ ਤੇ ਆਪਣਾ ਕਿਉਂਕਿ ਉਹਦੇ ਵਿੱਚ ਹੀ ਫਾਇਦਾ ਵਾ।
ਬਿਲਕੁਲ ਜੀ, ਬਿਲ ਬਿਲਕੁਲ। ਕਿਸੇ ਸਮੇਂ ਇੰਜਣ ਵੀ ਚੱਲਦੇ ਰਹੇ ਸੀ ਪਹਿਲੋਂ ਇੱਥੇ ਉੱਤੇ, ਜੋ ਸੇਮ
ਚੱਲ ਪੰਜ ਪੰਜ ਛੇ ਫੁੱਟ ਉੱਚੀਆਂ ਕਰਕੇ ਮੋਟਰਾਂ ਰੱਖੀ ਦੀਆਂ ਸੀ ਵੀ ਪਾਣੀ ਪੈ ਨਾ ਜਾਵੇ, ਤੇ ਅੱਜ ਅੱਸੀ ਫੁੱਟ ਥੱਲੇ ਚਲ ਗਈਆਂ।
ਪੈ ਨਾ ਜਾਵੇ। ਬਿਲਕੁਲ। ਤੇ ਇਹ ਕਿੱਥੋਂ ਸ਼ੁਰੂ ਹੋਊਗੀ ਜੀ ਇਹਦੀ ਖਲਾਈ ਜਦੋਂ ਕੋ ਹੋਣੀ ਆ, ਕਿਹੜੀ ਜਗ੍ਹਾ ਤੋਂ
ਇਹ ਬੂਤ ਉਤੋਂ
ਤੇ ਅਖੀਰ ਐਂਡ ਜਾਊ ਕਿੱਥੋਂ?
ਹੈਂ ਗਾੜੀ ਡੂਮਣੀ ਵਾਲੇ ਤੱਕ, ਡੂਮਣੀ ਵਾਲਾ ਡੂਮਣੀ ਵਾਲਾ ਪਿੰਡ।
ਡੂਮਣੀ ਵਾਲੇ ਤੱਕ। ਬਿਲਕੁਲ ਜੀ, ਬਿਲਕੁਲ। ਧੰਨਵਾਦ ਜੀ। ਹਾਂਜੀ ਸਰ ਜੀ, ਕੀ ਨਾਂ ਹੈ ਜੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਆ ਜਿਹੜਾ ਇਕੱਠ ਕੀਤਾ ਗਿਆ ਹੈ ਜੀ, ਕਿਹੜੇ ਸਬੰਧ ਤੇ ਕੀ ਜਾਣਕਾਰੀ ਹੈ ਜੀ?
ਡਾਕਟਰ ਅਮਰਜੀਤ ਸਿੰਘ ਜੀ। ਵੀਰ ਜੀ, ਸਰਕਾਰ ਇੱਕ ਚੰਗਾ ਕੰਮ ਕਰ ਰਹੀ ਹੈ ਤੇ ਸਾਨੂੰ ਸਹਿਯੋਗ ਕਰਨਾ ਚਾਹੀਦਾ। ਲੱਖਾਂ ਕਰੋੜਾਂ ਦਾ ਪ੍ਰੋਜੈਕਟ ਹੈ, ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਨੂੰ ਇਹਦਾ ਪਤਾ ਲੱਗੂਗਾ ਵੀ ਇਹ ਕੋਈ ਚੰਗਾ ਕੰਮ ਹੋ ਗਿਆ ਸੀ। ਤਾਂ ਜੀ ਸਰਕਾਰ ਆਪਦੇ ਥਾਂ 'ਚ ਨਹਿਰ ਬਣਾ ਰਹੀ ਆ ਤੇ ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ। ਸਾਰਿਆਂ ਨੂੰ ਪਤਾ, ਸਾਰਿਆਂ ਕੋਲ ਮੋਬਾਇਲ ਹੈਗੇ, ਸਾਰੇ ਡਿਸਕਵਰੀ ਵੇਂਹਦੇ ਆ ਵੀ ਪੀਣ ਯੋਗ ਪਾਣੀ ਸਿਰਫ ਧਰਤੀ ਤੇ ਇੱਕ ਪਰਸੈਂਟ ਆ ਤੇ ਅਸੀਂ ਉਹਦੇ ਨਾਲ ਝੋਨੇ ਦੀ ਸਿੰਚਾਈ ਕਰ ਰਹੇ ਆ ਜਿਹੜਾ ਦਿਨੋਂ ਦਿਨ ਥੱਲੇ ਜਾ ਰਿਹਾ।
ਬਿਲਕੁਲ ਬਿਲਕੁਲ
ਪਹਿਲੋਂ ਦੋ ਦੋ ਢਾਈ ਢਾਈ ਦੀਆਂ ਮੋਟਰਾਂ ਸੀ ਜੋ ਆਪਣੀ ਸੰਭਾਲ 'ਚ, ਹੁਣ ਪੰਜੀ ਪੰਜੀ ਦੀਆਂ ਮੋਟਰਾਂ ਹੋ ਗਈਆਂ।
ਬਿਲਕੁਲ
ਆਉਣ ਵਾਲੇ ਸਮੇਂ ਸੌ ਸੌ ਦੀਆਂ ਮੋਟਰਾਂ ਹੋਣਗੀਆਂ ਤੇ ਕਾਰਪੋਰੇਟਾਂ ਦੇ ਹੱਥਾਂ 'ਚ ਖੇਤੀ ਆ ਰਹੀ ਆ ਤੇ ਬਿੱਲ ਆਪਣੇ ਤੋਂ ਤਰਨੇ ਨਹੀਂ। ਆਪਾਂ ਪਾਣੀ ਖੁਣੋਂ ਹੀ ਜ਼ਮੀਨਾਂ ਦੇ ਦੇਣੀਆਂ।
ਬਿਲਕੁਲ ਜੀ, ਦੇ ਦੇਣੀ ਆ ਬਿਲਕੁਲ।
ਤਾਂ ਕਰਕੇ ਜਿਹੜਾ ਅੱਜ ਪ੍ਰਪੋਜ਼ਲ ਬਣਦਾ ਹੀ ਆ, ਅਸੀਂ ਇਹਦੇ ਹੱਕ 'ਚ ਆ, ਨਹਿਰ ਬਣਨੀ ਚਾਹੀਦੀ ਆ ਤੇ ਇਹਦੇ ਨਾਲ ਸਿੰਚਾਈ ਹੋਣੀ ਚਾਹੀਦੀ ਆ।
ਵਾਹ ਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਬੜੀ ਵਧੀਆ ਗੱਲ ਕੀਤੀ ਹੈ ਵੀਰ ਨੇ ਜੀ, ਕਿਉਂਕਿ ਪਾਣੀ ਡੂੰਘੇ ਹੁੰਦੇ ਜਾ ਰਿਹਾ, ਕਿਸੇ ਦਿਨ ਪੀਣ ਨੂੰ ਪਾਣੀ ਨਹੀਂ ਲੱਭਣਾ। ਤੇ ਵਧੀਆ ਗੱਲਬਾਤ ਹੈ ਜੇ ਨਹਿਰ ਦੀ ਪਟਾਈ ਹੋ ਜੇ, ਚਲੋ ਸੇਮ ਉੱਤੇ ਆਜੂ। ਬਾਕੀ ਨਹਿਰਾਂ ਦੇ ਵਿੱਚ ਤਾਂ ਆਪਾਂ ਵੇਖਿਆ ਹੀ ਆ ਜੀ, ਤਰਪਾਲਾਂ ਪਾ ਪਾ ਕੇ, ਕਿਉਂਕਿ ਸੇਮ ਨਹਿਰਾਂ ਦੀ ਵੀ ਨਹੀਂ ਆਉਂਦੀ। ਰਾਜਸਥਾਨ ਤੱਕ ਜਿੱਥੋਂ ਤੱਕ ਵੀ ਪਾਣੀ ਜਾਂਦਾ ਉਹਨਾਂ ਤਰਪਾਲਾਂ ਪਾ ਪਾ ਕੇ ਡੱਕਿਆ ਹੋਇਆ ਹੈ ਜੀ। ਹਾਂ ਵੀਰ ਜੀ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਂ ਜੀ ਲਵਪ੍ਰੀਤ ਸਿੰਘ।
ਜਿਹੜਾ ਇਕੱਠ ਕੀਤਾ ਗਿਆ ਅੱਜ ਕਿਹੜੇ ਸੰਬੰਧ 'ਚ ਕੀਤਾ ਗਿਆ ਜੀ?
ਇਹ ਇਕੱਠ ਕੀਤਾ ਗਿਆ, ਪਹਿਲਾਂ ਤਾਂ ਧੰਨਵਾਦ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ, ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਵੱਡਾ ਉਪਰਾਲਾ ਜਿਹੜਾ ਵਾ, ਵੱਡ ਵਿਸ਼ੇਸ਼ ਧਿਆਨ ਜਿਹੜਾ ਪੰਜਾਬ ਦੀਆਂ ਨਹਿਰੀ ਪਾਣੀਆਂ ਤੇ ਦਿੱਤਾ। ਉਸੇ ਸਬੰਧ ਦੇ ਵਿੱਚ ਸਾਡੇ ਏਰੀਏ ਨੂੰ ਬਹੁਤ ਵੱਡਾ ਤੋਹਫਾ ਜਿਹੜਾ ਮਿਲਿਆ ਵਾ। ਪੰਜਾਹ ਸੱਠ ਸਾਲਾਂ ਤੋਂ ਬੰਦ ਪਿਆ ਸਿਸਟਮ ਜਿਹੜਾ ਸਾਡੇ ਹਥਾੜ ਏਰੀਏ ਦੀ ਕਿਰਤੋਵਾਲ ਤੋਂ ਆਉਂਦੀ ਨਹਿਰ ਆ, ਉਹ ਦੁਬਾਰਾ ਚਾਲੂ ਕਰਕੇ ਮਤਲਬ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ।
ਜੀ ਜੀ
ਉਹਦੇ ਸਬੰਧ ਦੇ ਵਿੱਚ ਕੁਝ ਭਰਾ ਸਾਡੇ ਜਿਹੜੇ ਇਤਰਾਜ਼ ਕਰਦੇ ਕਿ ਸਾਡੇ ਏਰੀਏ ਨੂੰ ਪਾਣੀ ਨਹੀਂ ਚਾਹੀਦਾ ਜੀ, ਸਾਨੂੰ ਪਾਣੀ ਦੀ ਲੋੜ ਨਹੀਂ ਆ, ਨਹਿਰ ਆਹ ਹੋ ਜਾਊਗਾ, ਇਹ ਹੋ ਜਾਊਗਾ। ਇਹੋ ਜਿਹੀ ਕੋਈ ਗੱਲ ਨਹੀਂ। ਅੱਜ ਮਹਿਕਮੇ ਨੂੰ ਸੱਦ ਕੇ ਸਮੁੱਚੇ ਪਿੰਡ ਵਾਸੀਆਂ ਵੱਲੋਂ ਮੀਟਿੰਗ ਕੀਤੀ ਗਈ ਹੈ ਵੀ ਸਾਨੂੰ ਜਿਹੜਾ ਨਹਿਰ ਦਾ, ਨਹਿਰੀ ਪਾਣੀ ਦੀ ਬਹੁਤ ਜ਼ਰੂਰਤ ਆ, ਸਾਡੇ ਏਰੀਏ ਨਹਿਰ ਬਣਾਈ ਜਾਵੇ ਤੇ ਜੇ ਕੋਈ ਮੁਸ਼ਕਲ ਆਉਂਦੀ ਆ ਮਹਿਕਮੇ ਨੂੰ ਤੇ ਅਸੀਂ ਜਿਹੜਾ ਵਾ ਨਾਲ ਖੜ ਕੇ ਜਿਹੜੀ ਨਹਿਰ ਬਣਵਾਵਾਂਗੇ।
ਮੰਤਰੀ ਸਾਹਿਬ ਪੂਰਾ ਸਹਿਯੋਗ ਦੇ ਰਹੇ ਜੀ?
ਮੰਤਰੀ ਸਾਹਿਬ ਵੱਲੋਂ ਬਹੁਤ ਸਹਿਯੋਗ ਹੈ ਜੀ। ਅਫਸਰਾਂ ਨੂੰ ਬਾਰ-ਬਾਰ ਪੁੱਛਿਆ ਜਾ ਰਿਹਾ ਵੀ ਇੰਨਾ ਚਿਰ ਹੋ ਗਿਆ, ਕੰਮ ਕਿਉਂ ਨਹੀਂ ਸ਼ੁਰੂ ਕੀਤਾ, ਜਲਦੀ ਤੋਂ ਜਲਦੀ ਇਹ ਨਹਿਰ ਨੂੰ ਸਿਰੇ ਚੜਾਓ, ਪਾਈਪਲਾਈਨ ਪਾ ਕੇ ਕਿਸਾਨਾਂ ਦੇ ਜਿਹੜਾ ਪਾਣੀ ਆ ਉਹ ਮਤਲਬ ਖੇਤਾਂ ਤੱਕ ਪਹੁੰਚਾਇਆ।
ਬਿਲਕੁਲ ਜੀ, ਬਿਲਕੁਲ।
ਦੂਜੇ ਨੰਬਰ ਤੇ ਮੈਂ ਤਾਂ ਉਹਨਾਂ ਕਿਸਾਨ ਭਰਾਵਾਂ ਨੂੰ ਕਹੂੰਗਾ ਜਿਹੜੇ ਨਹਿਰ ਨਹੀਂ ਬਣਦੀ, ਮਤਲਬ ਕਹਿ ਰਹੇ ਆ ਵੀ ਨਹੀਂ ਲੋੜ ਸਾਨੂੰ, ਵੀ ਗਰਾਊਂਡ ਵਾਟਰ ਕਿੱਥੋਂ ਤੋਂ ਕਿੱਥੇ ਚਲੇ ਗਿਆ। ਠੀਕ ਹੈ ਜੀ।
ਬਿਲਕੁਲ ਜੀ, ਗੱਲ
ਬਾਕੀ ਜੇ ਕੋਈ ਮੁਸ਼ਕਲਾਂ ਵਾ, ਕੋਈ ਨਿਕਾਸੀ ਦੀ ਆ, ਕੋਈ ਦੂਜਾ ਤੇ ਉਹ ਬਹਿ ਕੇ ਹੱਲ ਹੋ ਜੂਗੀ, ਕੋਈ ਇਹੋ ਜਿਹਾ ਮਸਲਾ ਨਹੀਂ ਹੈ। ਨਹਿਰ ਬੰਨ ਦਿੱਤੀ ਜਾਵੇ ਤੇ ਠਾੜ ਏਰੀਏ ਨੂੰ ਜਿਹੜਾ ਵਾ ਸੁੱਖ ਦਾ ਸਾਹ ਆਵੇ।
ਬਿਲਕੁਲ ਜੀ, ਵਾਕਿਆ ਸੇਮ ਤਾਂ ਹੁਣ ਡੇਢ ਸੌ ਫੁੱਟ ਥਾੜ ਹੀ ਚਲੇ ਗਈ ਆ।
ਬਿਲਕੁਲ ਜੀ, ਬਿਲਕੁਲ। ਸੇਮ ਛੱਡੋ ਤੁਸੀਂ, ਹੁਣ ਤਾਂ ਆਪਣੇ ਅਠਾੜ ਏਰੀਏ ਦੇ ਵਿੱਚ ਮੇਰੀਆਂ ਖੁਦ ਦੀਆਂ ਮੋਟਰਾਂ ਦੀਆਂ ਸੌ ਸੌ ਫੁੱਟ ਤੇ ਚਲੇ ਗਈਆਂ। ਤੇ ਪਿਓ ਦਾਦੇ ਆਮ ਆਪਣੀਆਂ ਗੱਲਾਂ ਦੱਸਦੇ ਹੁੰਦੇ ਸੀ ਵੀ ਪਾਣੀ ਇੰਨਾ ਉੱਤੇ ਹੁੰਦਾ ਸੀ, ਤੇ ਅੱਜ ਤੋਂ ਵੀਹ ਸਾਲਾਂ ਬਾਅਦ ਜਿਹੜਾ ਸਮਾਂ ਕਿੱਡਾ ਭਿਆਨਕ ਹੋਵੇਗਾ।
ਬਿਲਕੁਲ ਜੀ, ਬਿਲਕੁਲ।
ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਬਚਾ ਲਈਏ ਪੰਜਾਬ ਦੇ ਪਾਣੀਆਂ ਨੂੰ ਜੇ ਬਚਦਾ ਵਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਮਤਲਬ ਹੋਰ ਸਾਰੀਆਂ ਚੀਜ਼ਾਂ ਬਿਨਾਂ ਜਿਉਂਦੇ ਰਹਿ ਸਕਦੇ, ਪਾਣੀ ਤੋਂ ਬਿਨਾਂ ਜਿਉਂਦੇ ਨਹੀਂ ਰਿਹਾ ਜਾਣਾ। ਜੇ ਮੰਨ ਲਓ ਗੱਲ ਕੀਤੀ ਜਾਂਦੀ ਵੀ ਪੰਜਾਬ ਦੇ ਕਿਸਾਨ ਝੋਨਾ ਲਾ ਕੇ ਪਾਣੀ ਖਰਾਬ ਕਰਦੇ, ਸਾਡੇ ਕੋਲ ਦੂਜੀਆਂ ਫਸਲਾਂ ਦਾ ਸਾਨੂੰ ਬਦਲ ਦਿੱਤਾ ਜਾਵੇ, ਸਾਡਾ ਜੀ ਕਰਦਾ ਪਾਣੀ ਖਰਾਬ ਕਰਨ ਨੂੰ, ਸਾਨੂੰ ਲੋੜ ਹੀ ਨਹੀਂ ਗੀ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਵਾਕਿਆ ਹੁਣ ਪਾਣੀ ਦੀ ਬੋਤਲ ਤੀਹ ਰੁਪਈਏ ਦੀ ਛੋਟੀ ਜਿਹੀ ਹੋ ਗਈ ਆ।
ਬਿਲਕੁਲ ਜੀ, ਬਿਲਕੁਲ। ਇੱਕ ਮਤਲਬ ਸਾਢੇ ਸੱਤ ਸੌ ਐਮ ਐਲ ਦੀ ਕੋਈ ਤੀਹ ਦੀ ਆ, ਜਿਹੜਾ ਮਤਲਬ ਕੁਦਰਤੀ ਪਾਣੀ ਆ ਉਹਦੀ ਬੋਤਲ ਸੌ ਰੁਪਏ ਦੀ ਵਿਕਦੀ ਆ।
ਤੇ
ਤੇ ਮਹਿਕਮਾ ਸਾਨੂੰ ਕੁਦਰਤੀ ਪਾਣੀ ਜਿਹੜਾ ਹਿਮਾਚਲ ਵੱਲੋਂ ਆਉਂਦਾ ਵਾ, ਸੋਮਿਆਂ ਦਾ ਪਾਣੀ, ਉਹ ਸਾਨੂੰ ਦੇ ਰਿਹਾ, ਸਾਡੀਆਂ ਫਸਲਾਂ ਲਈ ਲਾਹੇਵੰਦ ਹੋਊਗਾ, ਸਾਡੀਆਂ ਜ਼ਮੀਨਾਂ ਲਈ ਲਾਹੇਵੰਦ ਹੋਊ, ਸਾਡੇ ਰੇਟ ਵੱਧ ਜਾਣਗੇ।
ਬਿਲ ਬਿਲਕੁਲ ਬਿਲਕੁਲ ਜੀ,
ਤੇ ਜਿੱਥੇ ਸਾਨੂੰ ਕੋਈ ਇੱਕ ਦੋ ਮੁਸ਼ਕਲ ਆਉਣਗੀਆਂ ਤੇ ਉਹ ਤਾਂ ਵੇਖੋ ਜੀ, ਜਦੋਂ ਕੋਈ ਸੁੱਖ ਬਣਦਾ ਉਦੋਂ ਮੁਸ਼ਕਲ ਆਉਂਦੀ ਆ।
ਆਉਂਦੀ ਹੈ ਜੀ, ਆਉਂਦੀ ਹੈ।
ਦੋ ਚਾਰ ਮਹੀਨੇ ਕੋਈ ਰਸਤਾ ਵੀ ਬੰਦ ਹੋਊਗਾ, ਜੇ ਕੋਈ ਗੱਲਬਾਤ ਹੋਊਗੀ ਤਾਂ ਉਹਨੂੰ ਬਣਾ ਲਾਂਗੇ, ਕਿਹੜੀ ਗੱਲ ਆ।
ਬਿਲਕੁਲ ਜੀ, ਬਿਲਕੁਲ।
ਪਰ ਇਹ ਆ ਵੀ ਉਸ ਤੋਂ ਪਹਿਲਾਂ ਜੇ ਸੁੱਖ ਵੇਖੋ ਕਿੱਡਾ ਵੱਡਾ, ਆਉਣ ਵਾਲੀਆਂ ਪੀੜ੍ਹੀਆਂ ਲਈ ਸਾਡੇ ਲਈ ਸੁੱਖ ਬਣ ਜਾਣਾ।
ਵਾਹ ਜੱਟਾ ਵਾਹ, ਵਾਕਈ ਬੜੀ ਵਧੀਆ ਗੱਲ ਕੀਤੀ ਆ। ਜਿਹੜੀਆਂ ਰਾਜਸਥਾਨ ਨੂੰ ਨਹਿਰਾਂ ਜਾ ਰਹੀਆਂ, ਵੇਖੋ ਉਹਨਾਂ ਦੇ ਵਿੱਚ ਤਰਪਾਲਾਂ ਵਿਛਾ ਵਿਛਾ ਕੇ ਤੇ ਉੱਤੇ ਉਹਨਾਂ ਦੇ ਸੀਮੈਂਟ ਬਜਰੀ ਪਾ ਕੇ ਵੀ ਸੇਮ ਥੱਲੇ ਜਾਵੇ ਹੀ ਨਾ, ਤੇ ਇਹਦੇ 'ਚ ਆਪਾਂ ਵਾਕਈ ਫਾਇਦਾ ਹੋਊਗਾ ਕਿਉਂਕਿ ਜੇ ਆਪਾਂ
ਹਾਂਜੀ, ਬਿਲਕੁਲ। ਉਹਦੇ ਵਿੱਚ ਵੇਖੋ ਜੀ ਦਿਲਬਾਗ ਜੀ, ਦੋ ਗੱਲਾਂ ਵਾ। ਪੁਰਾਣੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਜਿਹੜੇ ਐਗਰੀਮੈਂਟ ਕੀਤੇ ਨਾ, ਉਹ ਜਿਹੜੀਆਂ ਨਹਿਰਾਂ ਵੱਡੇ ਪੱਧਰ ਦੀਆਂ ਰਾਜਸਥਾਨ ਨੂੰ ਜਾ ਰਹੀਆਂ ਵਾ, ਉਹਦੇ ਬਾਰੇ ਵੇਖੋ ਹੋ ਸਕਦਾ ਕਿ ਆਪਾਂ ਨੂੰ ਜਾਣਕਾਰੀ ਘੱਟ ਹੋਵੇ, ਪਰ ਸਮੇਂ ਦੀਆਂ ਸਰਕਾਰਾਂ ਨੇ ਕੋਈ ਐਗਰੀਮੈਂਟ ਹੀ ਇਹੋ ਜਿਹੇ ਕਰ ਦਿੱਤੇ ਆ ਕਿ ਜਿਹੜਾ ਸਾਡਾ ਪਾਣੀ ਆ ਮੁਫਤ ਦੇ ਵਿੱਚ ਦੂਜੀਆਂ ਸਟੇਟਾਂ ਨੂੰ ਜਾ ਰਿਹਾ, ਤੇ ਅਸੀਂ ਦੂਜੀਆਂ ਸਟੇਟਾਂ ਨੂੰ ਜਾਣਾ ਹੀ ਆ।
ਹਾਂਜੀ ਬਿਲਕੁਲ ਜੀ,
ਜਦੋਂ ਇਹ ਨਹਿਰਾਂ ਬਣਾਉਣ ਲੱਗਣਾ ਤੇ ਸਾਡੇ ਰੋਕੀ ਰੋਕੀ ਜਾਂਦੇ, ਸਾਨੂੰ ਲੋੜ ਨਹੀਂ, ਤਾਂ ਫਿਰ ਤਾਂ ਪਾਣੀ ਵੇਖੋ ਕਿਸੇ ਬੰਨੇ ਜਾਣਾ ਹੀ ਆ ਨਾ।
ਬਿਲਕੁਲ ਜੀ, ਜਾਣਾ ਹੀ ਹੈ, ਜਾਣਾ, ਬਿਲਕੁਲ ਜੀ।
ਤੇ ਜੇ ਇਹੋ ਨਹਿਰਾਂ ਸਾਡੇ ਏਰੀਏ 'ਚ ਬਣਨਗੀਆਂ, ਸਾਡੇ ਪਾਣੀ ਹੋਊਗਾ, ਮੈਂ ਅੱਗੇ ਵੀ ਦੱਸ ਚੁੱਕਾ, ਜ਼ਮੀਨਾਂ ਨੂੰ ਫਾਇਦਾ ਹੋਊਗਾ, ਫਸਲਾਂ ਚੰਗੀਆਂ ਹੋਣਗੀਆਂ।
ਹਾਂ
ਇਸ ਤੋਂ ਵੱਡਾ ਵਰਦਾਨ ਹੋਰ ਕੁਝ ਹੈ ਹੀ ਨਹੀਂ ਸਾਡੇ ਲਈ।
ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਗੱਲ ਜੀ। ਇਹ ਸਨ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਲਵਪ੍ਰੀਤ ਸਿੰਘ ਜੀ ਡਾੜ, ਬਹੁਤ ਵਧੀਆ ਜਾਣਕਾਰੀ ਦਿੱਤੀ। ਵਾਕਿਆ ਹੀ ਜਿਹੜੀਆਂ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ ਤਰਪਾਲਾਂ ਵਿਛਾ ਵਿਛਾ ਕੇ, ਕਿਉਂਕਿ ਉਹ ਤਾਂ ਸੇਮ ਵੀ ਨਹੀਂ ਆਉਣ ਦਿੰਦੇ ਥੱਲੇ। ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ, ਚੈਨਲ ਸਬਸਕ੍ਰਾਈਬ ਕਰੋ ਜੀ।